ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚੈਨਲ ਤੇ। ਗਾਇਸ ਭੈਣ ਗਾਇਸ ਭੈਣ ਦੀ ਜਿਹੜੀ ਹੁਣ ਇੰਟਰਵਿਊ ਹੋਈ ਆ, ਲੇਟੈਸਟ ਇੰਟਰਵਿਊ ਹੋਈ ਆ, ਉਹਦੇ ਵਿੱਚ ਉਹਨੇ ਦੱਸਿਆ ਵੀ ਮੈਂ ਆਪਣੇ ਦੂਜੇ ਪੁੱਤ ਨੂੰ ਆਪਦੇ ਕੋਲੇ ਕਾਹਤੋਂ ਨਹੀਂ ਰੱਖਦੀ। ਦੂਜਾ ਪੁੱਤ, ਜਾਣੀ ਕਿ ਇਹਦੇ ਹੋਏ ਸੀ ਦੋ ਵਿਆਹ। ਇਸ ਭੈਣ ਦੇ, ਗਾਇਸ ਭੈਣ ਦੇ ਦੋ ਵਿਆਹ ਹੋਏ ਸੀ। ਇੱਕ ਬੱਚਾ ਇਹਦਾ ਪਹਿਲੇ ਵਿਆਹ ਤੋਂ ਹੈ ਤੇ ਦੂਜਾ ਬੱਚਾ ਇਹਦੇ ਦੂਜੇ ਵਿਆਹ ਤੋਂ ਹੈ। ਜਿਹੜਾ ਪਹਿਲਾ ਬੱਚਾ ਹੈ, ਉਸ ਨੂੰ ਇਹ ਆਪਣੇ ਕੋਲੇ ਨਹੀਂ ਰੱਖਦੀ। ਇਸ ਕਰਕੇ ਲੋਕਾਂ ਦੇ ਇਹਨਾਂ ਨੂੰ ਕਮੈਂਟ ਵੀ ਬਹੁਤ ਜ਼ਿਆਦਾ ਆ ਰਹੇ ਨੇ ਵੀ ਇਹ ਆਪਣੇ ਬੱਚੇ ਨੂੰ ਕੋਲ ਕਿਉਂ ਨਹੀਂ ਰੱਖਦੀ। ਉਸ ਇੰਟਰਵਿਊ ਦੇ ਵਿੱਚ ਇਸ ਭੈਣ ਨੇ ਕਲੀਅਰ ਕੀਤਾ ਹੈ ਵੀ ਮੈਂ ਆਪਣੇ ਪਹਿਲੇ ਬੱਚੇ ਨੂੰ ਆਪਣੇ ਕੋਲੇ ਜਾਣੀ ਕਿ ਕਿਉਂ ਨਹੀਂ ਰੱਖਦੀ। ਇਸ ਦਾ ਪਹਿਲਾ ਬੱਚਾ ਹੈ ਜਿਹੜਾ ਲੁਧਿਆਣੇ ਇਸ ਦੇ ਮਾਪਿਓ ਕੋਲ ਹੀ ਰਹਿੰਦਾ ਏ। ਜਦੋਂ ਇਸ ਦੇ ਹਾਲਾਤ ਮਾੜੇ ਸੀ ਇਸ ਭੈਣ ਦੇ, ਜਦੋਂ ਇਸ ਦਾ ਦੂਸਰਾ ਵਿਆਹ ਹੋਇਆ ਸੀ, ਜਾਣੀ ਕਿ ਹੁਣ ਵਾਲਾ ਪਤੀ, ਦੂਜੇ ਵਿਆਹ ਵਾਲਾ ਪਤੀ ਜਿਸ ਨਾਲ ਇਹ ਹੁਣ ਰਹਿ ਰਹੇ ਨੇ, ਉਹ ਵੀ ਮੈਰਿਜ ਤੋਂ ਬਾਅਦ ਬਹੁਤ ਜ਼ਿਆਦਾ ਸ਼ਰਾਬ ਪੀਂਦੇ ਸੀ, ਇਹਨਾਂ ਨੂੰ ਰਾਤ ਨੂੰ ਘਰ ਤੋਂ ਬਾਹਰ ਕੱਢ ਦਿੰਦੇ ਸੀ। ਤੇ ਇਸ ਭੈਣ ਨੇ ਦੱਸਿਆ ਵੀ ਮੈਂ ਤੇ ਮੇਰਾ ਪਹਿਲਾ ਪੁੱਤ, ਜੋ ਕਿ ਇਹਨਾਂ ਦੇ ਪਿਛਲੇ ਵਿਆਹ ਦਾ ਸੀ, ਅਸੀਂ ਰਾਤਾਂ ਨੂੰ ਘਰ ਤੋਂ ਬਾਹਰ ਹੀ ਸੌਂਦੇ ਸੀ। ਬਹੁਤ ਜ਼ਿਆਦਾ ਇਹਨਾਂ ਨੇ ਆਪਣੇ ਮਾੜੇ ਹਾਲਾਤ ਦੇਖੇ ਨੇ। ਇਸ ਕਰਕੇ ਇਸ ਭੈਣ ਦੇ ਮਾਪਿਓ ਸੀ ਜਿਹੜੇ, ਉਹ ਇਸ ਦੇ ਪਹਿਲੇ ਬੱਚੇ ਨੂੰ ਆਪਣੇ ਕੋਲੇ ਲੈ ਗਏ ਸੀ ਵੀ ਇਹਨਾਂ ਨੂੰ ਸੌਖਾ ਹੋ ਜਾਊਗਾ, ਕਿਉਂਕਿ ਉਸ ਤੋਂ ਬਾਅਦ ਇਹਨਾਂ ਦਾ ਦੂਜਾ ਬੱਚਾ ਹੋ ਗਿਆ ਸੀ। ਇਸ ਕਰਕੇ ਮਾੜੇ ਹਾਲਾਤਾਂ ਕਰਕੇ ਭੈਣ ਨੂੰ ਦੋ ਬੱਚੇ ਸੰਭਾਲਣੇ ਔਖੇ ਸੀ। ਇਸ ਕਰਕੇ ਇਹਨਾਂ ਦੇ ਮਾਪਿਓ ਪਹਿਲੇ ਬੱਚੇ ਨੂੰ ਆਪਣੇ ਕੋਲ ਹੀ ਰੱਖਦੇ ਸੀ ਤੇ ਪਾਲਦੇ ਸੀ। ਇਸੇ ਕਰਕੇ ਹੁਣ ਇਹਨਾਂ ਦਾ ਬੱਚਾ ਇਹਨਾਂ ਕੋਲ ਨਹੀਂ ਆ ਰਿਹਾ, ਕਿਉਂਕਿ ਉਹਨਾਂ ਦੀ ਪਰਵਰਿਸ਼ ਹੈ ਜਿਹੜੀ ਉਸ ਬੱਚੇ ਦੀ, ਉਸ ਦੇ ਨਾਨਾ ਨਾਨੀ ਕੋਲ ਹੋ ਗਈ ਤੇ ਉਸ ਦਾ ਮੋਹ ਪਿਆਰ ਹੈ ਜਿਹੜਾ ਉਹਨਾਂ ਦੇ ਨਾਲ ਹੀ ਆ। ਇਸ ਕਰਕੇ ਇਸ ਭੈਣ ਕੋਲ ਉਹ ਨਹੀਂ ਆਉਂਦਾ ਪੱਕੇ ਤੌਰ ਤੇ। ਜਾਣੀ ਕਿ ਵੈਸੇ ਦੋਨੋਂ ਮਾਂ ਪੁੱਤ ਇੱਕ ਦੂਜੇ ਨੂੰ ਮਿਲਦੇ ਨੇ ਤੇ ਭੈਣ ਵੀ ਉਹਨੂੰ ਮਿਲਣ ਜਾਂਦੇ ਨੇ ਤੇ ਉਹ ਵੀ ਇੱਥੇ ਰਹਿਣ ਆਉਂਦਾ ਏ। ਇਹਨਾਂ ਦੇ ਵਿੱਚ ਕੋਈ ਵੀ ਅਜਿਹੀ ਤਕਰਾਰ ਨਹੀਂ ਹੈ, ਇਹੋ ਜਿਹੀ ਕੋਈ ਵੀ ਗੱਲ ਨਹੀਂ ਹੈ ਜਿਸ ਕਰਕੇ ਇਹ ਉਹਨੂੰ ਆਪਣੇ ਕੋਲ ਨਹੀਂ ਰੱਖਣਾ ਚਾਹੁੰਦੇ। ਇਹਨਾਂ ਮਾਂ ਪੁੱਤਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਮੋਹ ਪਿਆਰ ਹੈ। ਇਹ ਭੈਣ ਨੇ ਦੱਸਿਆ ਕਿ ਮੇਰਾ ਪੁੱਤ ਮੇਰੇ ਨਾਲ ਰੋਜ਼ਾਨਾ ਵੀਡੀਓ ਕਾਲ ਤੇ ਵੀ ਗੱਲ ਕਰਦਾ ਹੈ। ਇਸ ਲਈ ਇਹਨਾਂ ਨੂੰ ਇਸ ਚੀਜ਼ ਦਾ ਬਹੁਤ ਦੁੱਖ ਹੈ ਵੀ ਲੋਕ ਜਦੋਂ ਇਹਨਾਂ ਨੂੰ ਮਾੜਾ ਬੋਲਦੇ ਆ ਤੇ ਆਪਣੇ ਬੱਚੇ ਨੂੰ ਕੋਲੇ ਨਹੀਂ ਰੱਖਦੀ ਤੇ ਟਰੋਲ ਕਰਦੇ ਆ ਵੀ ਇਹਨੇ ਐਨੇ ਵਿਆਹ ਕਰਵਾਏ ਨੇ। ਜਸਟ ਇਹਨਾਂ ਦੇ ਦੋ ਵਿਆਹ ਹੀ ਹੋਏ ਨੇ। ਪਹਿਲੀ ਮੈਰਿਜ ਤੋਂ ਇਹਨਾਂ ਦਾ ਡਿਵੋਰਸ ਹੋ ਗਿਆ ਸੀ ਕਿਸੇ ਕਾਰਨ ਕਰਕੇ ਕਿ ਦੂਜੇ ਹਸਬੈਂਡ ਨਾਲ ਇਹ ਹੁਣ ਰਹਿ ਰਹੇ ਨੇ। ਇਸ ਭੈਣ ਨੂੰ ਸਭ ਤੋਂ ਵੱਧ ਇੱਕ ਇਹ ਕਮੈਂਟ ਜ਼ਿਆਦਾ ਆਉਂਦਾ ਹੈ ਵੀ ਇਹ ਖਾਣ ਸੂਰੀ ਹੈ, ਇਹ ਬਹੁਤ ਜ਼ਿਆਦਾ ਖਾਂਦੀ ਹੈ। ਇਸ ਭੈਣ ਨੇ ਦੱਸਿਆ ਕਿ ਵੀ ਮੈਂ ਖਾਣ ਕਰਕੇ ਨਹੀਂ ਬਿਮਾਰ ਹੁੰਦੀ। ਇਹਨਾਂ ਨੂੰ ਕਮੈਂਟਸ ਦੇ ਵਿੱਚ ਕਹਿ ਦਿੱਤਾ ਜਾਂਦਾ ਵੀ ਇਹ ਖਾਣ ਕਰਕੇ ਬਿਮਾਰ ਹੁੰਦੀ ਹੈ। ਇਹ ਕਹਿੰਦੀ ਮੈਂ ਜ਼ਿਆਦਾ ਨਹੀਂ ਖਾਂਦੀ, ਜਦ ਕਿ ਇਹਨਾਂ ਦੀ ਸਿਹਤ ਹੈ ਜਿਹੜੀ ਉਹ ਪਹਿਲਾਂ ਤੋਂ ਹੀ ਠੀਕ ਨਹੀਂ ਰਹਿੰਦੀ। ਇਸ ਕਰਕੇ ਇਹ ਜ਼ਿਆਦਾ ਬਿਮਾਰ ਹੋ ਜਾਂਦੇ ਹਨ। ਖਾਣ ਪੀਣ ਦਾ ਇਹਨਾਂ ਨੂੰ ਸ਼ੌਂਕ ਹੈ, ਬਟ ਇਹ ਆਪਣੀ ਸਿਹਤ ਨੂੰ ਧਿਆਨ ਵਿੱਚ ਰੱਖ ਕੇ ਹੀ ਖਾਂਦੇ ਪੀਂਦੇ ਹਨ।